ਅਮਰੀਕੀ ਸਾਮਰਾਜ ਇਜ਼ਰਾਇਲ ਹਮਲਿਆਂ ਵਿਰੁੱਧ ਭਵਾਨੀਗੜ੍ਹ 'ਚ ਸੀ,ਪੀ,ਆਈ,ਐਮ ਵੱਲੋਂ ਕੀਤਾ ਰੋਸ ਪ੍ਰਦਰਸ਼ਨ। ਅੱਜ ਹਿੰਦੂ ਕਮਿਊਨਿਸਟ ਪਾਰਟੀ ਮਾਰਕਸਵਾਦੀ ਸੀ,ਪੀ,ਆਈ,ਐਮ ਦੀ ਅਗਵਾਈ ਹੇਠ ਭਵਾਨੀਗੜ੍ਹ ਅਮਰੀਕੀ ਸਾਮਰਾਜ ਵਿਰੁੱਧ ਤਿੱਖਾ ਰੋਸ ਪ੍ਰਗਟ ਕੀਤਾ ਗਿਆ। ਇਸ ਮੌਕੇ ਪਾਰਟੀ ਦੇ ਸੂਬਾ ਸਕੱਤਰ ਕਾਮਰੇਡ ਭੂਪ ਚੰਦ ਚੰਨੋ ਨੇ ਅਮਰੀਕਾ ਦੇ ਪੂਰਬ ਰਾਸ਼ਟਰਪਤੀ ਡੋਨਲਡ ਟਰੰਪ ਦਾ ਪੁਤਲਾ ਫੂਕ ਕੇ ਇਜ਼ਰਾਇਲ ਤੇ ਅਮਰੀਕਾ ਦੀ ਸਾਜ਼ਿਸ਼ੀ ਨੀਤੀਆਂ ਖਿਲਾਫ ਨਾਅਰੇਬਾਜ਼ੀ ਕੀਤੀ। ਕਾਮਰੇਡ ਭੂਪ ਚੰਦ ਚੰਨੋ ਨੇ ਆਪਣੇ ਸੰਬੋਧਨ ਦੌਰਾਨ ਕਿਹਾ ਕਿ ਫਲਸਤੀਨੀ ਲੋਕ ਆਪਣੇ ਦੇਸ਼ ਵਿੱਚ ਬੇਘਰ ਕੀਤੇ ਜਾ ਰਹੇ ਹਨ। ਇਜ਼ਰਾਇਲ ਵੱਲੋਂ ਕੀਤੇ ਜਾ ਰਹੇ ਬੇਰਹਿਮ ਹਮਲਿਆਂ ਪਿੱਛੇ ਅਮਰੀਕੀ ਸਾਮਰਾਜ ਦਾ ਖੁੱਲ੍ਹਾ ਸਹਿਯੋਗ ਹੈ। ਉਨ੍ਹਾਂ ਕਿਹਾ ਕਿ ਦੁਨੀਆ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੈ ਕਿ ਬੇਗੁਨਾਹ ਬੱਚੇ, ਔਰਤਾਂ ਤੇ ਸਕੂਲ, ਹਸਪਤਾਲਾਂ ਨੂੰ ਖੁੱਲ੍ਹੇਆਮ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਇਹ ਮਨੁੱਖਤਾ ਵਿਰੋਧੀ ਕਾਰਵਾਈਆਂ ਦੀ ਸਭ ਤੋਂ ਵੱਡੀ ਦਾਸਤਾਨ ਹੈ। ਉਨ੍ਹਾਂ ਮੋਦੀ ਸਰਕਾਰ ਦੀ ਵੀ ਨਿੰਦਿਆ ਕਰਦਿਆਂ ਕਿਹਾ ਕਿ ਕੇਂਦਰ ਸਰਕਾਰ ਨੇ ਅਜੇ ਤੱਕ ਜੰਗ ਦਾ ਰੋਕਣ ਲਈ ਕੋਈ ਪੈਰਵੀ ਨਹੀਂ ਕੀਤੀ, ਨਾ ਹੀ ਅਮਰੀਕਾ ਦੇ ਸਹਿਯੋਗ ਭੂਮਿਕਾ ਵਿਰੁੱਧ ਇੱਕ ਸਪਸ਼ਟ ਸ਼ਬਦ ਬੋਲਿਆ। ਇਸ ਮੌਕੇ ਸਤਿੰਦਰਪਾਲ ਸਿੰਘ ਚੀਮਾ, ਕਾਮਰੇਡ ਬਲਬੀਰ ਸਿੰਘ ਨੂਰਪੁਰਾ, ਗੁਰਮੀਤ ਸਿੰਘ, ਜੀਤ ਸਿੰਘ, ਦਰਸ਼ਨ ਸਿੰਘ, ਹਰਬੰਸ ਸਿੰਘ ਸਮੇਤ ਹੋਰ ਵੀ ਆਗੂ ਆਦਿ ਹਾਜ਼ਰ ਸਨ। ਰਿਪੋਰਟਰ ਰਾਜਕਰਮੀ ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਸਰ, ਅੱਜ ਨਾਅਰੇਬਾਜ਼ੀ ਕੀਤੀ ਹੈ, ਕਿਸ ਸੰਬੰਧ 'ਚ ਨਾਅਰੇਬਾਜ਼ੀ ਕੀਤੀ ਹੈ?
ਅੱਜ ਸਾਡੇ ਪਹਿਲਾ ਮਕਸਦ ਹੈ ਜਿਹੜਾ ਜਿਹੜਾ ਅਮਰੀਕਨ ਸਾਮਰਾਜ ਹੈ ਡੋਨਾਲਡ ਟਰੰਪ, ਉਹਦੇ ਖਿਲਾਫ ਅਸੀਂ ਉਹਦਾ ਪੁਤਲਾ ਫੂਕਿਆ, ਕਿਉਂਕਿ ਹਰ ਆਬਾਦੀ ਦਾ, ਹਰ ਸੱਭਿਅਕ ਜਿਹੜੇ ਲੋਕ ਨੇ, ਉਹਨਾਂ ਦਾ ਕਿਤੇ ਨਾ ਕਿਤੇ ਕੋਈ ਮੁਲਕ ਹੈਗਾ, ਪਰ ਇੱਕ ਫਲਸਤੀਨ ਦੇ ਲੋਕ ਨੇ ਜਿਨ੍ਹਾਂ ਦਾ ਆਪਣਾ ਮੁਲਕ ਹੁੰਦੇ ਹੋਏ ਵੀ ਉਹ ਬੇਘਰ ਨੇ। ਉਹਨਾਂ ਨੂੰ ਉਹਨਾਂ ਦੇ ਮੁਲਕ ਦਾ ਤੋਂ ਬੇਘਰ ਕਰਨ ਵਾਸਤੇ ਜਿੱਥੇ ਇਜ਼ਰਾਈਲ ਦੀ ਜਿਹੜੀ ਸਰਕਾਰ ਹੈ ਉਹ ਤਾਬੜਤੋੜ ਹਮਲੇ ਕਰ ਰਹੀ ਹੈ, ਪਰ ਅਸੀਂ ਕਹਿੰਦੇ ਵੀ ਅੱਜ ਦੇ ਯੁੱਗ ਦੇ ਵਿੱਚ ਕੋਈ ਸਰਕਾਰ ਹਿੰਮਤ ਨਹੀਂ ਕਰ ਸਕਦੀ ਜੇ ਉਸ ਦੀ ਬੈਕ ਦੇ ਉੱਤੇ ਜਿਹੜੀ ਸਾਮਰਾਜੀ ਸ਼ਕਤੀਆਂ ਨੇ ਜਿਹੜੀਆਂ ਉਹਨੂੰ ਸ਼ਹਿ ਨਾ ਦੇਣ ਜਾਂ ਉਸ ਦੀ ਹੱਲਾਸ਼ੇਰੀ ਨਾ ਦਿੰਦੀਆਂ ਹੋਣ। ਖਾ ਇਸ ਕਰਕੇ ਉੱਥੇ ਜਿਹੜੇ ਹਮਲੇ ਕਰਾਏ ਜਾ ਰਹੇ ਨੇ ਉਹ ਅਮਰੀਕਨ ਸਾਮਰਾਜ ਦੇ ਵੱਲੋਂ ਕਰਾਏ ਜਾ ਰਹੇ ਨੇ। ਔਰ ਦੁਖਾਂਤ ਇਹ ਹੈ ਵੀ ਦੁਨੀਆ ਦੇ ਵਿੱਚ ਕਦੇ ਨਹੀਂ ਹੋਇਆ ਕਿ ਬੱਚਿਆਂ ਨੂੰ ਕਿਤੇ ਹਮਲੇ ਕਰ ਰਹੇ ਹੋ ਦੂਸਰੇ ਦੇਸ਼ ਦੇ। ਸੱਤਰ ਹਜ਼ਾਰ ਲੋਕਾਂ ਦੇ ਵਿੱਚ ਜਿਹੜੇ ਕਤਲੋ ਗਾਰਤ ਹੋਈ ਹੈ, ਉਹਦੇ ਚ ਸੱਠ ਪਰਸੈਂਟ ਨੇ ਜਿਹੜੇ ਸੱਤਰ ਪਰਸੈਂਟ ਬੱਚੇ ਤੇ ਔਰਤਾਂ ਨੇ। ਇਹ ਮਤਲਬ ਸਭ ਤੋਂ ਵੱਧ ਇਸ ਜ਼ੁਲਮ ਦੀ ਦਾਸਤਾਨ ਹੈ। ਅਗਲੀ ਦਾਸਤਾਨ ਜਿਹੜੀ ਹੈਗੀ ਹੈ, ਹਸਪਤਾਲਾਂ ਤੇ ਜਾਂਦਾ ਹੈ, ਪਰ ਉੱਥੇ ਉਹ ਲੋਕ ਪੈਦਾ ਹੀ ਨਾ ਹੋ ਸਕਣ, ਪੜ੍ਹ ਹੀ ਨਾ ਸਕਣ ਜਾਂ ਇਲਾਜ ਨਾ ਕਰਾ ਸਕਣ। ਸਭ ਤੋਂ ਵੱਧ ਜਿਹੜੇ ਹਮਲੇ ਨੇ ਸਕੂਲਾਂ ਤੇ ਹਸਪਤਾਲਾਂ ਦੇ ਉੱਤੇ ਕੀਤੇ ਜਾ ਰਹੇ ਨੇ। ਸੋ ਇਹ ਬਹੁਤ ਵੱਡਾ ਦੁਖਾਂਤ ਹੈ। ਦੁਖਾਂਤ ਸਾਡੀ ਸਰਕਾਰ ਦਾ ਵੀ ਹੈ। ਹਮੇਸ਼ਾ ਗੁੱਟ ਨਿਰਲੇਪ ਲਹਿਰ ਦੀ ਮੋਢੀ ਰਹੀ ਹਿੰਦੁਸਤਾਨ ਦੀ ਜਿਹੜੀ ਸਰਕਾਰ ਹੈ, ਜਾਂ ਦੁਨੀਆ ਦੇ ਵਿੱਚ ਆਪਣਾ ਥਾਂ ਰੱਖਣ ਵਾਲੀ ਅੱਜ ਅਮਰੀਕਾ ਦਾ ਧੂਮ ਛੱਲਾ ਬਣ ਰਹੀ ਹੈ। ਇੱਕ ਵੀ ਸ਼ਬਦ ਹੈ ਜਿਹੜਾ ਮੋਦੀ ਸਰਕਾਰ ਨੇ ਉਸ ਯੁੱਧ ਨੂੰ ਰੋਕਣ ਵਾਸਤੇ ਜਾਂ ਅਮਰੀਕਾ ਦੀ ਸ਼ਹਿ ਦੇ ਖਿਲਾਫ ਇੱਕ ਵੀ ਸ਼ਬਦ ਨਹੀਂ ਬੋਲਿਆ, ਜਿਹੜਾ ਸਭ ਤੋਂ ਵੱਡਾ ਦੁਖਾਂਤ ਹੈ। ਸੋ ਅੱਜ ਅਸੀਂ ਉਹ ਜਿਹੜਾ ਰੋਸ ਪ੍ਰਦਰਸ਼ਨ ਹੈ, ਉਹ ਫਲਸਤੀਨ ਦੇ ਲੋਕਾਂ ਦੇ ਹੱਕ ਦੇ ਵਿੱਚ ਤੇ ਇਜ਼ਰਾਈਲ ਤੇ ਅਮਰੀਕਨ ਸਾਮਰਾਜ ਦੇ ਖਿਲਾਫ ਹੈ ਜਿਹੜਾ ਆਪਣਾ ਜਾਰੀ।
ਇਹ ਕਿਹੜੀ ਜਥੇਬੰਦੀ ਵੱਲੋਂ, ਕਿਹਦੇ ਵੱਲੋਂ ਕੀਤਾ ਹੈ?
ਅਸੀਂ ਅੱਜ ਇਸ ਕੇਂਦਰੀ ਕਮੇਟੀ ਹੈ ਜਿਹੜੀ ਹਿੰਦ ਕਮਿਊਨਿਸਟ ਪਾਰਟੀ ਮਾਰਕਸਵਾਦੀ ਦਾ ਸੱਦਾ ਹੈ, ਤੇਈ ਤੋਂ ਲੈ ਕੇ ਤੀਹ ਤਰੀਕ ਤੱਕ ਸਾਰੇ ਹਿੰਦੁਸਤਾਨ, ਤੀਹ ਤਰੀਕ ਸੀਗੀ, ਹਿੰਦੁਸਤਾਨ ਦੇ ਸਾਰੇ ਉਸ ਦੇ ਵਿੱਚ ਇਹਦੇ ਪੁਤਲੇ ਨੇ ਜਿਹੜੇ ਉਹ ਫੂਕੇ ਜਾ ਰਹੇ।